हमने हमेशा मॉडल बनाया नाइन प्लैनेट्स का, स्कूल में दिखाया, ऑर्बिट के ऊपर प्लैनेट्स घूम रहे हैं, वो सब हमने बात करी। वही है, ये वही है ज्योतिष, उसी पे रिसर्च करते हैं हम लोग एस्ट्रोलॉजर्स। ये कोई अंधविश्वास नहीं है। ਇਨਸਾਨ ਦੀ ਭਾਵਨਾਵਾਂ, ਇਨਸਾਨ ਦੀ ਜ਼ਿੰਦਗੀ ਵਿੱਚ ਕੀ ਕੀ ਚੱਲ ਰਿਹਾ ਹੈ, ਸਭ ਕੁਝ ਅਸੀਂ ਡੈਫੀਨੇਟਲੀ ਪੜ੍ਹ ਸਕਦੇ ਹਾਂ। ਉਹਦੇ ਮਨ ਵਿੱਚ ਕੀ ਹੈ ਤੇ ਉਹਨੇ ਉਹਦਾ ਮਨ ਕੀ ਸਾਰੀ ਉਮਰ ਡਿਸਟਰਬਡ ਹੀ ਰਹੇਗਾ ਜਾਂ ਉਹਦਾ ਮਨ ਪ੍ਰਬਲ ਹੋ ਜਾਏਗਾ। ਜਿਹਦਾ ਜਿਹਦਾ ਮਨ ਕਮਜ਼ੋਰ ਹੈ, ਉਹਨੂੰ ਆਪਣੇ ਚੰਦਰ ਪਲੈਨਟ ਨੂੰ ਪ੍ਰਬਲ ਕਰਨ ਦੀ ਜ਼ਰੂਰਤ ਰਹਿੰਦੀ ਹੈ। ਇਸ ਸਰੀਰ ਨੂੰ ਛੱਡਦਾ, ਇਸ ਮ੍ਰਿਤਿਊ ਲੋਕ ਨੂੰ ਛੱਡਦਾ, ਅਗਲੇ ਮ੍ਰਿਤਿਊ ਲੋਕ ਤੇ ਉਹਨੇ ਕਦੋਂ ਆਣਾ ਹੈ, ਕਿਹੜੀ ਕੁੰਡਲੀ ਦੇ ਹਿਸਾਬ ਨਾਲ ਆਣਾ ਹੈ, ਉਹ ਸਭ ਡਿਸਾਈਡ ਹੋ ਜਾਂਦਾ ਹੈ। ਸੂਰਯ ਗ੍ਰਹਿ ਸਾਡੇ ਪਿਤਾ, ਚੰਦਰ ਗ੍ਰਹਿ ਸਾਡੇ ਮਾਤਾ ਜੀ, ਸਾਡੇ ਬੁੱਧ ਗ੍ਰਹਿ ਸਾਡੀਆਂ ਭੈਣਾਂ ਭੂਆ, ਸਾਡਾ ਮੰਗਲ ਸਾਡਾ ਭਰਾ, ਸਾਡਾ ਸ਼ੁਕਰ ਸਾਡੀ ਪਤਨੀ, ਸਾਡੇ ਸ਼ਨੀ ਜਿਹੜੇ ਸਾਡੇ ਸਹਿਕਰਮੀ ਹੈ, ਸਾਡੇ ਘਰ ਦੇ ਬਜ਼ੁਰਗ ਜਾਂ ਸਾਡੇ ਗੁਰੂ ਜਾਂ ਟੀਚਰਸ, ਸਾਡੇ ਜੁਪੀਟਰ ਪਲੈਨਟ। ਤੇ ਮਤਲਬ ਤੁਸੀਂ ਜੇਕਰ ਆਪਣੇ ਪਿਤਾ ਨੂੰ, ਵਾਈਫ ਨੂੰ, ਆਪਣੇ ਟੀਚਰ ਨੂੰ, ਜਿਵੇਂ ਅੱਜ ਕੱਲ੍ਹ ਬੱਚੇ ਬੜੀ ਮਿਮਿਕਰੀ ਕਰਦੇ ਨੇ, ਟੀਜ਼ ਕਰਦੇ ਨੇ, ਮੀਨਸ ਕਿਤੇ ਨਾ ਕਿਤੇ ਤੁਸੀਂ ਆਪਣੀ ਕੁੰਡਲੀ ਦਾ ਜੁਪੀਟਰ ਖਰਾਬ ਕਰ ਰਹੇ ਹੋ। ਜੇਕਰ ਆਪਣੇ ਗ੍ਰਹਿਾਂ ਨੂੰ ਠੀਕ ਰੱਖਣਾ ਚਾਹੁੰਦੇ ਹੋ, ਆਪਣੇ ਘਰ ਤੋਂ ਸ਼ੁਰੂਆਤ ਕਰੋ, ਕਿਉਂਕਿ ਕਿਸੇ ਨੂੰ ਮਾੜਾ ਵਾਕ ਬੋਲਣ ਤੇ ਹੀ ਸਾਡਾ ਗ੍ਰਹਿ ਡੈਫੀਨੇਟਲੀ ਡਿਸਟਰਬ ਹੋ ਜਾਂਦਾ ਹੈ, ਖਰਾਬ ਹੋ ਜਾਂਦਾ, ਉਹ ਵੀ ਕਰਮ ਭੋਗ ਸਾਨੂੰ ਕਰਨਾ ਪੈਂਦਾ। ਇਹ ਦੁਨੀਆ ਨਾ, ਇਹਦੇ ਵਿੱਚ ਤੁਹਾਨੂੰ ਸਿਰਫ ਤੇ ਸਿਰਫ ਬੇਟਾ ਨਾਮ ਚਾਹੀਦਾ। ਇਹਦੇ ਵਿੱਚ ਪਿਕਚਰਸ ਬਣੀਆਂ ਹੋਈਆਂ। ਇਹ ਪਿਕਚਰਸ ਤੁਸੀਂ ਪਿਕਚਰ ਕੰਪੋਜੀਸ਼ਨ ਦੀ ਫਾਰਮ ਵਿੱਚ ਦੇਖ ਕੇ, ਪ੍ਰੋਪਰ ਔਰਾ ਨਾਲ ਮੈਚ ਕਰਕੇ, past, present, future, everything like an astrology detect ਕਰ ਸਕਦੇ ਹੋ।
ਮੈਮ, ਇੱਕ ਐਸਟ੍ਰੋਲੋਜਰ ਔਰ ਇੱਕ ਟੈਰੋ ਕਾਰਡ ਰੀਡਰ ਦੇ ਵਿੱਚ ਕਿੰਨਾ ਕੁ ਫਰਕ ਹੈ? ਕਿਉਂਕਿ ਕਿਹਾ ਜਾਂਦਾ ਹੈ ਕਿ ਟੈਰੋ ਕਾਰਡ ਰੀਡਰ ਜਿਹੜਾ ਆ ਨੱਬੇ ਪਰਸੈਂਟ ਤੱਕ ਤੁਹਾਡੀ ਜ਼ਿੰਦਗੀ ਦੇ ਜਿਹੜੇ ਪਹਿਲੂ ਆ, ਉਹਨਾਂ ਬਾਰੇ ਦੱਸ ਸਕਦਾ ਹੈ ਤੇ ਜਿਹੜਾ ਐਸਟ੍ਰੋਲੋਜਰ ਹੈ ਉਹ ਸੌ ਪਰਸੈਂਟ ਤੱਕ ਸਾਨੂੰ ਰਿਜ਼ਲਟ। ਸਾਂਝ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਭਾਵਨਾ ਸ਼ਰਮਾ। ਦੋਸਤੋ, ਅੱਜ ਦੀ ਸਾਡੀ ਇਹ ਵੀਡੀਓ ਬਹੁਤ ਹੀ ਖਾਸ ਹੋਣ ਜਾ ਰਹੀ ਹੈ ਕਿਉਂਕਿ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਹਾਡੀ ਜਨਮ ਤਰੀਕ ਦਾ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨਾ ਮਹੱਤਵ ਹੈ। ਇਸ ਦੇ ਨਾਲ ਅਸੀਂ ਚਰਚਾ ਕਰਾਂਗੇ ਕਿ ਜਿਹੜੇ ਗ੍ਰਹਿ ਦਿਸ਼ਾ ਹੈ ਉਹ ਤੁਹਾਡੀ ਕਿਸ ਤਰ੍ਹਾਂ ਤੁਹਾਡੀ ਜ਼ਿੰਦਗੀ ਨੂੰ ਚੇਂਜ ਕਰ ਸਕਦੇ ਹੈ। ਇਸ ਗੱਲ ਦੇ ਉੱਤੇ ਵਿਸ਼ੇਸ਼ ਚਰਚਾ ਕਰਨ ਦੇ ਲਈ ਮੇਰੇ ਨਾਲ ਮੈਡਮ ਰਿਤਿਕਾ ਮੌਜੂਦ ਹੈ, ਗੱਲਬਾਤ ਕਰਾਂਗੇ। ਮੈਮ, ਬਹੁਤ ਬਹੁਤ ਸਵਾਗਤ ਹੈ ਸਾਂਝ ਟੀਵੀ।
ਜੈ ਸ਼ੰਕਰ ਜੀ ਕੀ ਜੈ, ਸ਼੍ਰੀ ਮਹਾਕਾਲ। ਸਾਂਝ ਟੀਵੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਇਸ ਟੀਵੀ ਤੇ ਮੈਨੂੰ ਆ ਕੇ ਗੱਲਬਾਤ ਕਰਨ ਦਾ ਮੌਕਾ ਦਿੱਤਾ।
ਮੈਮ, ਬਹੁਤ ਹੀ ਅੱਜ ਕੱਲ੍ਹ ਦੀ ਅਸਤ ਵਿਅਸਤ ਦੁਨੀਆ ਦੇ ਵਿੱਚ ਹਰ ਕਿਸੇ ਨੂੰ ਮਾਨਸਿਕ ਸਟ੍ਰੈਸ ਰਹਿੰਦਾ ਹੈ। ਲੋਕ ਸਮਝ ਨਹੀਂ ਪਾਉਂਦੇ ਕਿ ਅੰਧ ਵਿਸ਼ਵਾਸ ਔਰ ਇੱਕ ਗ੍ਰਹਿ ਦਿਸ਼ਾ ਦਾ ਜੋ ਸਾਇੰਸ ਹੈ ਉਹਦੇ ਵਿੱਚ ਕੀ ਫਰਕ ਹੈ।
ਤੁਸੀਂ ਆਪਣੇ ਅ, ਸ਼ਬਦਾਂ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕਰੋ ਕਿ ਇਹ ਆ- ਆਖਿਰ ਇਹ ਕੀ ਚੀਜ਼ ਹੈ ਜੋ ਲੋਕ ਜਿਹੜੀ ਹੈ ਸਮਝ ਨਹੀਂ ਪਾ ਰਹੇ।
ਸਭ ਤੋਂ ਪਹਿਲੇ ਤੇ ਆਪਾਂ ਗੱਲ ਕਰਾਂਗੇ, ਤੁਸੀਂ ਗੱਲ ਕੀਤੀ ਅੰਧ ਵਿਸ਼ਵਾਸ ਤੇ ਬੇਸਿਕਲੀ ਜੋਤਿਸ਼ ਜਾਂ ਟੈਰੋ ਕਾਰਡ ਜਾਂ ਅਸੀਂ ਮਹਾਵਾਸਤੂ ਜਾਂ ਕਿਸੇ ਵੀ ਫੀਲਡ ਦੀ ਗੱਲ ਕਰੀਏ, ਇਹਨੂੰ ਕਿਹਾ ਹੀ ਕੀ ਜਾਂਦਾ ਬੇਟਾ? ਇਹਨੂੰ ਕਿਹਾ ਜਾਂਦਾ ਔਕਲਟ ਸਾਇੰਸ। ਔਕਲਟ ਸਾਇੰਸ ਦਾ ਮਤਲਬ ਹੀ ਜਿਹਦੇ ਵਿੱਚ ਸਾਇੰਸ ਲੱਗ ਗਿਆ, ਮੀਨਸ ਇਹ ਰਿਸਰਚ ਤੇ ਵੀ ਜਾਂਦੀ ਹੈ। ਜੋ ਨਾਸਾ ਵਾਲੇ ਕਰ ਰਹੇ ਨੇ, ਉਹੀ ਐਸਟ੍ਰੋਲੋਜਰਸ ਕਰ ਰਹੇ ਨੇ। ਬਚਪਨ ਵਿੱਚ ਸਾਰਿਆਂ ਨੇ, ਤੁਸੀਂ, ਮੈਂ ਜਾਂ ਸਾਰੇ ਜਿੰਨੇ ਵੀ ਸਾਡੀ ਆਡੀਅੰਸ ਹੈ, ਸਭ ਨੇ ਸਾਇੰਸ ਵਿੱਚ there are nine planets, there are twenty-seven constellations, है ना? हमने हमेशा मॉडल बनाया नाइन प्लैनेट्स का, स्कूल में दिखाया, ऑर्बिट के ऊपर प्लैनेट्स घूम रहे हैं, वो सब हमने बात करी। वही है ये, वही है ज्योतिष। उसी पे रिसर्च करते हैं हम लोग एस्ट्रोलॉजर्स। ये कोई अंधविश्वास नहीं है, बस आपने अपने कौन से ज्योतिषी को, कौन से रिसर्चर को, कौन से एस्ट्रोलॉजर को चुना है ना, उस पर बहुत मैटर करता है।
ਐਸਟ੍ਰੋਲੋਜੀ ਜੇਕਰ ਗੱਲ ਕਰੀਏ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਆ ਜਿਸ ਦੇ ਵਿੱਚ ਜਿਸ ਦੇ ਰਾਹੀਂ ਅਸੀਂ ਇਨਸਾਨ ਦੇ ਭਵਿੱਖ ਬਾਰੇ, ਉਹਦੇ ਪਾਸਟ ਬਾਰੇ ਜਾਂ ਫਿਰ ਉਹਦੇ ਮੌਜੂਦਾ ਸਥਿਤੀ ਬਾਰੇ ਦੱਸਦੇ ਹਾਂ। ਇਹ ਚੀਜ਼ਾਂ ਦੇ ਵਿੱਚ ਆਪਾਂ ਕਿਸ ਤਰ੍ਹਾਂ ਇਨਸਾਨ ਨੂੰ ਪੜ੍ਹ ਸਕਦੇ ਹਾਂ? ਤੁਹਾਡੀ ਇ- ਇਸ ਭਾਸ਼ਾ ਦੇ ਵਿੱਚ ਅਸੀਂ ਕਿਸ ਤਰ੍ਹਾਂ ਕਿਸੇ ਇਨਸਾਨ ਦੇ ਅੰਦਰਲੇ ਜਜ਼ਬਾਤ ਨੂੰ ਦੇਖ ਸਕਦੇ ਹਾਂ, ਉਹਨਾਂ ਕੀ ਹੋ ਰਿਹਾ, ਉਹ ਪੋਜ਼ੀਟਿਵ ਹੈ ਜਾਂ ਨੈਗੇਟਿਵ ਹੈ, ਤੁਸੀਂ ਬਹੁਤ ਆਸਾਨੀ ਨਾਲ ਦੱਸ ਦਿੰਦੇ ਹੋ।
ਬਿਲਕੁਲ, ਇਹ ਪਤਾ ਚੱਲਦਾ ਹੈ ਜੀ, ਜਦੋਂ ਅਸੀਂ ਕੁੰਡਲੀ ਵਿਸ਼ਲੇਸ਼ਣ ਕਰੀਏ ਜਾਂ ਅਸੀਂ ਟੈਰੋ ਕਾਰਡ ਖੋਲੀਏ ਜਾਂ ਨਿਊਮਰੋਲੋਜੀ ਦੇਖੀਏ, ਹੈ ਨਾ? ਨਿਊਮਰੋਲੋਜੀ ਅੰਕ ਜੋਤਿਸ਼ ਜਿਹਨੂੰ ਕਿਹਾ ਜਾਂਦਾ ਹੈ, ਇਨਸਾਨ ਦੀ ਭਾਵਨਾਵਾਂ, ਇਨਸਾਨ ਦੀ ਜ਼ਿੰਦਗੀ ਵਿੱਚ ਕੀ ਕੀ ਚੱਲ ਰਿਹਾ ਹੈ, ਸਭ ਕੁਝ ਅਸੀਂ ਡੈਫੀਨੇਟਲੀ ਪੜ੍ਹ ਸਕਦੇ ਹਾਂ। ਉਹਦੇ ਮਨ ਵਿੱਚ ਕੀ ਹੈ ਤੇ ਉਹਨੇ ਉਹਦਾ ਮਨ ਕੀ ਸਾਰੀ ਉਮਰ ਡਿਸਟਰਬਡ ਹੀ ਰਹੇਗਾ ਜਾਂ ਉਹਦਾ ਮਨ ਪ੍ਰਬਲ ਹੋ ਜਾਏਗਾ। ਤੁਸੀਂ ਬੜੇ ਲੋਕ ਬੇਟਾ ਦੇਖੇ ਹੋਣਗੇ ਜ਼ਿੰਦਗੀ ਵਿੱਚ, ਹਮੇਸ਼ਾ ਰੋਂਦੇ ਧੋਂਦੇ ਰਹਿੰਦੇ, ਛੋਟੀ ਛੋਟੀ ਗੱਲ ਨੂੰ ਖਿੱਚਦੇ ਰਹਿੰਦੇ ਨੇ। ਤੁਸੀਂ ਕਹਿੰਦੇ ਹੋ ਇਹਨਾਂ ਕੋਲ ਤੇ ਜਾਣ ਦਾ ਫਾਇਦਾ ਨਹੀਂ, ਇਹਨਾਂ ਨੇ ਰੋਣ ਤੋਂ ਨਹੀਂ ਦਿਖਾਣਾ। ਡੈਫੀਨੇਟਲੀ ਉਹਨਾਂ ਦਾ ਚੰਦਰ ਕਿਤੇ ਨਾ ਕਿਤੇ ਕੁੰਡਲੀ ਦੇ ਵਿੱਚ ਜਾਂ ਨਿਊਮਰੋਲੋਜੀ ਅੰਕ ਜੋਤਿਸ਼ ਦੇ ਵਿੱਚ ਅਫੈਕਟਡ ਹੈ। ਜਿਹਦਾ ਜਿਹਦਾ ਮਨ ਕਮਜ਼ੋਰ ਹੈ, ਉਹਨੂੰ ਆਪਣੇ ਚੰਦਰ ਪਲੈਨਟ ਨੂੰ ਪ੍ਰਬਲ ਕਰਨ ਦੀ ਜ਼ਰੂਰਤ ਰਹਿੰਦੀ ਹੈ।
ਤੇ ਇਸੇ ਤਰ੍ਹਾਂ ਅੱਜ ਦੀ ਅੱਜ ਕੱਲ੍ਹ ਦੀ ਜ਼ਿੰਦਗੀ ਦੇ ਵਿੱਚ ਲੋਕਾਂ ਨੂੰ ਬਹੁਤ ਪਰੇਸ਼ਾਨੀਆਂ, ਬਹੁਤ ਜ਼ਿਆਦਾ ਮੈਂਟਲ ਸਟ੍ਰੈਸ ਆ, ਕੋਈ ਨਾ ਕੋਈ ਚੀਜ਼ ਨੂੰ ਲੈ ਕੇ। ਹਰ ਕੋਈ ਚਾਹੁੰਦਾ ਹੈ ਕਿ ਅਸੀਂ ਕੁਛ ਇੱਦਾਂ ਦਾ ਕਰੀਏ, ਸਾਡੇ ਜ਼ਿੰਦਗੀ ਦੇ ਵਿੱਚ ਜਿੰਨੀਆਂ ਵੀ ਪ੍ਰੋਬਲਮਸ ਆ, ਉਹ ਸ਼ਾਇਦ ਕਿਸੇ ਹਵਨ ਯੱਗ ਦੇ ਨਾਲ ਜਾਂ ਫਿਰ ਕਿਸੇ ਬਾਬਿਆਂ ਦੇ ਕੋਲ ਜਾਣ ਦੇ ਨਾਲ ਇਸ ਚੀਜ਼ ਦਾ ਸੋਲਿਊਸ਼ਨ ਮਿਲ ਜਾਵੇ। ਤੁਹਾਨੂੰ ਕੀ ਲੱਗਦਾ ਕਿ ਇਸ ਚੀਜ਼ ਦਾ ਸੋਲਿਊਸ਼ਨ ਕਿੱਥੇ?
ਸਭ ਤੋਂ ਪਹਿਲੇ ਤੁਸੀਂ ਪੁੱਛਿਆ ਇਸ ਇਸ ਚੀਜ਼ ਦਾ ਸੋਲਿਊਸ਼ਨ ਕਿੱਥੇ ਹੈ, ਬਟ ਜਦੋਂ ਤੁਸੀਂ ਇਹਦਾ ਸਟਾਰਟ ਕੀਤਾ ਸੀ ਨਾ, ਤੁਸੀਂ ਕਿਹਾ ਸੀਗਾ ਜਨਮ ਤਰੀਕ ਦਾ ਕੀ ਮਹੱਤਵ ਹੈ, ਜਨਮ ਸਮੇਂ ਦਾ ਕੀ ਮਹੱਤਵ ਹੈ। ਜਿਹਨੂੰ ਜਿਹਨੂੰ ਜ਼ਿੰਦਗੀ ਵਿੱਚ ਕੋਈ ਵੀ ਪ੍ਰੋਬਲਮ ਆ ਰਹੀ ਹੈ, ਕੋਈ ਵੀ ਸਮੱਸਿਆ ਨਾਲ ਜੂਝ ਰਹੇ ਹੋ, ਬਾਹਰ ਜਾਣ ਦਾ ਨਹੀਂ ਬਣ ਰਿਹਾ, ਜਾਂ ਜੌਬ ਦਾ ਹੈ, ਜਾਂ ਤੁਹਾਡੀ ਫੈਮਿਲੀ ਲਾਈਫ ਡਿਸਟਰਬ ਹੈ, ਕੋਈ ਰਿਲੇਸ਼ਨਸ਼ਿਪ ਡਿਸਟਰਬੈਂਸਸ ਹੈ, ਹਰ ਕਿਸੇ ਲਈ ਇੱਕ ਸਭ ਤੋਂ ਅੱਛਾ ਇੱਕੋ ਰੈਮੇਡੀ ਹੈ, ਇੱਕੋ ਉਪਾਅ ਹੈ, ਆਪਣਾ ਜਨਮ ਸਮੇਂ ਫੜੋ।
ਜਿਸ ਸਮੇਂ ਤੁਸੀਂ ਪੈਦਾ ਹੋਏ ਹੋ, ਸਪੋਜ਼ ਮੈਂ ਰਾਤੀ ਨੌ ਵੱਜ ਕੇ ਦਸ ਮਿੰਟ ਤੇ ਪੈਦਾ ਹੋਈ ਹਾਂ, ਮੈਂ ਰਾਤੀ ਜੇਕਰ ਨੌ ਵੱਜ ਕੇ ਦਸ ਮਿੰਟ ਤੇ ਰੋਜ਼ ਆਪਣੇ ਈਸ਼ਟ ਦਾ ਪਾਠ ਕਰਾਂਗੀ ਤੇ ਡੈਫੀਨੇਟਲੀ ਮੇਰੇ ਜਿਹੜੀ ਵੀ ਪ੍ਰੋਬਲਮ ਹੈ ਨਾ, ਉਹਦਾ ਸੋਲਿਊਸ਼ਨ ਮਿਲੇਗਾ। ਤਰਤਾਲੀ ਡੇਜ਼ ਸੰਕਲਪ ਲੈ ਕੇ ਕਰ ਲਓ, ਆਪਣੇ ਜਨਮ ਸਮੇਂ ਨੂੰ ਫੜ ਲਓ। ਤਰਤਾਲੀ days not a big time. ਤਰਤਾਲੀ days ਦੇ ਵਿੱਚ ਵਿੱਚ। ਹਾਂ, ਇੱਕ ਮੈਂ ਚੀਜ਼ ਜ਼ਰੂਰ ਕਹਾਂਗੀ, ਨੌ ਵੱਜ ਕੇ ਦਸ ਮਿੰਟ ਦਾ ਮਤਲਬ ਹੈ not a minute before, not a minute after. ਫਿਰ ਦੇਖੋ ਤੁਹਾਨੂੰ ਕਿੱਦਾਂ ਰਿਜ਼ਲਟਸ ਮਿਲਦੇ ਆ। ਹਰ ਇੱਕ ਚੀਜ਼ ਦਾ ਇੱਕੋ ਉਪਾਅ।
ਤੁਸੀਂ ਡੇਟ ਆਫ ਬਰਥ ਦੀ ਗੱਲ ਕੀਤੀ, ਕਿਹਾ ਜਾਂਦਾ ਹੈ ਕਿ ਇਨਸਾਨ ਦਾ ਜਿਹੜਾ ਡੇਟ ਆਫ ਬਰਥ ਹੁੰਦਾ ਹੈ, ਮੈਂ ਕਿਤੇ ਪੜ੍ਹਿਆ ਸੀਗਾ ਕਿ ਉਹਦੇ ਜਨਮ ਹੋਣ ਤੋਂ ਪਹਿਲਾਂ ਮਾਂ ਦੇ ਗਰਭ ਦੇ ਵਿੱਚ ਹੀ ਉਹਦੀ ਕੁੰਡਲੀ ਬਣ ਜਾਂਦੀ ਹੈ, ਉਹਦੇ ਗ੍ਰਹਿ ਦਸ਼ਾ ਪੱਕੀ ਹੋ ਜਾਂਦੀ ਹੈ। ਇਹ ਗੱਲ ਸੱਚ ਹੈ?
ਬਿਲਕੁਲ ਠੀਕ ਹੈ, ਹੰਡਰਡ ਪਰਸੈਂਟ ਸੱਚ ਹੈ ਜੀ ਤੁਹਾਡੀ ਗੱਲ। ਬਿਲਕੁਲ, ਜਦੋਂ ਅਸੀਂ ਮਰਨੇ ਆ ਨਾ, ਸਾਡੀ ਕੁੰਡਲੀ ਅਗਲੀ ਉਦੋਂ ਹੀ ਬਣ ਜਾਂਦੀ ਹੈ। ਤੁਸੀਂ ਕਹਿੰਦੇ ਹੋ ਜਦੋਂ ਗਰਭ ਵਿੱਚ ਹੁੰਦਾ, ਮੈਂ ਕਹਾਂਗੀ ਜਦੋਂ ਇਨਸਾਨ ਇਸ ਸਰੀਰ ਨੂੰ ਛੱਡਦਾ, ਇਸ ਮ੍ਰਿਤਿੂ ਲੋਕ ਨੂੰ ਛੱਡਦਾ, ਅਗਲੇ ਮ੍ਰਿਤਿੂ ਲੋਕ ਤੇ ਉਹਨੇ ਕਦੋਂ ਆਉਣਾ ਹੈ, ਕਿਹੜੀ ਕੁੰਡਲੀ ਦੇ ਹਿਸਾਬ ਨਾਲ ਆਉਣਾ ਹੈ, ਉਹ ਸਭ ਡਿਸਾਈਡ ਹੋ ਜਾਂਦਾ ਹੈ। ਕਿਉਂਕਿ ਅਸੀਂ ਤਾਂ ਇੱਥੇ ਛੋਟੇ ਛੋਟੇ ਸੌਫਟਵੇਅਰ ਸੌਫਟਵੇਅਰਸ ਵਿੱਚ ਘੁੰਮ ਰਹੇ ਹਾਂ, ਉੱਪਰ ਬੜਾ ਵੱਡਾ ਸੌਫਟਵੇਅਰ ਲੱਗਾ ਹੋਇਆ। ਅਸੀਂ ਕੋਈ ਵੀ ਕੰਮ ਕਰ ਰਹੇ ਹਾਂ ਨਾ, ਆਟੋਮੈਟਿਕਲੀ ਡੈਬਿਟ ਕ੍ਰੈਡਿਟ ਹੋ ਰਿਹਾ ਹੈ। ਤੁਸੀਂ ਆਪਣੀ ਕੁੰਡਲੀ, basically that is balance sheet. C A ਕੋਲ ਜਾਈਦਾ ਨਾ, ਪ੍ਰੋਪਰ ਸਾਇੰਸ ਹੈ, ਮੈਂ ਤੁਹਾਨੂੰ ਪਹਿਲੇ ਵੀ ਸ਼ੁਰੂਆਤ ਵਿੱਚ ਕਿਹਾ, ਸੀਏ ਕੋਲ ਜਾਈਦਾ ਹੈ, ਬੈਲੈਂਸ ਸ਼ੀਟ ਕ੍ਰੀਏਟ ਕਰਾਈਦੀ ਹੈ। ਨੱਬੇ ਪਰਸੈਂਟ ਅੱਜ ਕੱਲ੍ਹ ਇਕਨੋਮਿਕਲੀ ਇਸ ਲਈ ਡਿਸਟਰਬਡ ਹੈ ਕਿਉਂਕਿ ਉਹਨਾਂ ਦੀ ਬੈਲੈਂਸ ਸ਼ੀਟ ਡਿਸਟਰਬਡ ਹੈ, ਕ੍ਰੈਡਿਟਸ ਬਹੁਤ ਵਧੀ ਜਾ ਰਹੇ ਨੇ। ਐਦਾਂ ਹੀ ਸਾਡੀ ਕੁੰਡਲੀ ਹੈ। ਉੱਦਾਂ ਦੇ ਕਰਮ ਕਰੋ ਕਿ ਤੁਸੀਂ ਇਸ ਜਨਮ 'ਚ ਬ੍ਰਾਂਡ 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 ਲੈਣ ਦੀ ਕੋਸ਼ਿਸ਼ ਕਰ ਰਹੇ ਹੋ ਨਾ, ਅਗਲਾ ਜਨਮ ਕੁੰਡਲੀ ਹੀ ਬ੍ਰਾਂਡਡ ਮਿਲੇ। ਤੇ ਤੁਸੀਂ, ਮੈਂ ਇਹੀ ਕਹਾਂਗੀ, ਇਸ ਦੇ ਵਿੱਚ ਲਾਸਟ ਲਾਈਨ ਇਹੀ ਜੋੜਾਂਗੀ ਕਿ ਬਿਲਕੁਲ ਠੀਕ ਹੈ, ਜਦੋਂ ਅਸੀਂ ਮਰਨੇ ਆ ਉਦੋਂ ਹੀ ਸਾਡੀ ਕੁੰਡਲੀ ਸਾਡਾ ਡੈਬਿਟ ਕ੍ਰੈਡਿਟ ਡਿਸਾਈਡ ਕਰ ਦਿੰਦਾ ਹੈ।
ਇਨਸਾਨ ਦੇ ਕਰਮ ਉਹਦੇ ਗ੍ਰਹਿ ਦਸ਼ਾ ਦੇ ਉੱਤੇ ਕਿੰਨੇ ਕੁ ਪ੍ਰਭਾਵ ਕਰਦੇ?
ਇਨਸਾਨ ਦੇ ਕਰਮ ਉਹਦੇ ਗ੍ਰਹਿ ਦਸ਼ਾ ਦੇ ਉੱਤੇ ਹੰਡਰਡ ਪਰਸੈਂਟ ਨਾਲ ਮੈਚ ਕਰਦੇ ਨੇ, ਕਿਉਂਕਿ ਜੋ ਵੀ ਤੁਸੀਂ ਕੀਤਾ, ਤੁਸੀਂ ਜਿਸ ਕਿਸੇ ਨੂੰ ਚੰਗਾ ਬੋਲਿਆ, ਚੰਗਾ ਹੋਊਗਾ। ਹੁਣ ਜਿਵੇਂ ਤੁਸੀਂ ਇਨਸਾਨਾਂ ਤੋਂ ਹੀ ਗੱਲ ਕਰੋ, ਮੈਂ ਸਾਰੇ ਦੇ ਸਾਰੇ ਗ੍ਰਹਿ ਨਾ ਬੇਟਾ ਤੁਹਾਨੂੰ ਘਰ ਬੈਠੇ ਦੱਸ ਸਕਦੀ ਹਾਂ। ਸੂਰਯ ਗ੍ਰਹਿ ਸਾਡੇ ਪਿਤਾ, ਚੰਦਰ ਗ੍ਰਹਿ ਸਾਡੇ ਮਾਤਾ ਜੀ, ਸਾਡੇ ਬੁੱਧ ਗ੍ਰਹਿ ਸਾਡੀਆਂ ਭੈਣਾਂ ਭੂਆ, ਸਾਡਾ ਮੰਗਲ ਸਾਡਾ ਭਰਾ, ਸਾਡਾ ਸ਼ੁਕਰ ਸਾਡੀ ਪਤਨੀ, ਸਾਡੇ ਸ਼ਨੀ ਜਿਹੜੇ ਸਾਡੇ ਸਹਿਕਰਮੀ ਹੈ, ਸਾਡੇ ਘਰ ਦੇ ਬਜ਼ੁਰਗ ਜਾਂ ਸਾਡੇ ਗੁਰੂ ਜਾਂ ਟੀਚਰਸ, ਸਾਡੇ ਜੁਪੀਟਰ ਪਲੈਨਟ। ਤੇ ਮਤਲਬ ਤੁਸੀਂ ਜੇਕਰ ਆਪਣੇ ਪਿਤਾ ਨੂੰ, ਵਾਈਫ ਨੂੰ, ਆਪਣੇ ਟੀਚਰ ਨੂੰ, ਜਿਵੇਂ ਅੱਜ ਕੱਲ੍ਹ ਬੱਚੇ ਬੜੀ ਮਿਮਿਕਰੀ ਕਰਦੇ ਨੇ, ਟੀਜ਼ ਕਰਦੇ ਨੇ, ਮੀਨਸ ਕਿਤੇ ਨਾ ਕਿਤੇ ਤੁਸੀਂ ਆਪਣੀ ਕੁੰਡਲੀ ਦਾ ਜੁਪੀਟਰ ਖਰਾਬ ਕਰ ਰਹੇ ਹੋ, ਹਨਾ? ਤੇ ਤੁਸੀਂ ਜੇਕਰ ਆਪਣੇ ਗ੍ਰਹਿਾਂ ਨੂੰ ਠੀਕ ਰੱਖਣਾ ਚਾਹੁੰਦੇ ਹੋ, ਆਪਣੇ ਘਰ ਤੋਂ ਸ਼ੁਰੂਆਤ ਕਰੋ, ਕਿਉਂਕਿ ਕਿਸੇ ਨੂੰ ਮਾੜਾ ਵਾਕ ਬੋਲਣ ਤੇ ਹੀ ਸਾਡਾ ਗ੍ਰਹਿ ਡੈਫੀਨੇਟਲੀ ਡਿਸਟਰਬ ਹੋ ਜਾਂਦਾ ਹੈ, ਖਰਾਬ ਹੋ ਜਾਂਦਾ, ਉਹ ਵੀ ਕਰਮ ਭੋਗ ਸਾਨੂੰ ਕਰਨਾ ਪੈਂਦਾ।
ਤੁਹਾਡੇ ਕੋਲ ਬਹੁਤ ਸਾਰੇ ਲੋਕ ਆਉਂਦੇ ਹੋਣਗੇ ਜੋ ਆਪਣੀਆਂ ਪ੍ਰੋਬਲਮਸ ਤੁਹਾਡੇ ਨਾਲ ਸ਼ੇਅਰ ਕਰਦੇ ਹੋਣਗੇ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਲੋਕ ਨੇ ਜ਼ਿਆਦਾਤਰ ਕਿਸ ਚੀਜ਼ ਦੇ ਵਿੱਚ ਉਲਝੇ ਹੋਏ ਨੇ?
ਸਭ ਤੋਂ ਪਹਿਲੇ ਤਾਂ ਮੈਂ ਇਹਦੇ ਵਿੱਚ ਬੜਾ ਸੋਹਣਾ ਸਵਾਲ ਹੈ, ਸਾਰੇ ਗ੍ਰਹਿਾਂ ਦੀ ਗੱਲ ਹੋ ਗਈ, ਰਾਹੂ ਕੇਤੂ ਦੀ ਗੱਲ ਨਹੀਂ ਹੋਈ। ਉਲਝੇ ਹੋਏ ਨੇ, ਇਹ ਜੋ ਵੀ ਹੈ ਰਾਹੂ ਦਾ ਯੁੱਗ ਹੈ, ਕਲਯੁਗ ਹੈ, ਹਨਾ? ਤੇ ਕੱਲ ਕਾ ਯੁੱਗ ਹੈ ਮੀਨਸ ਅਸੀਂ ਕੱਲ ਦੇ ਬਾਰੇ ਪਹਿਲੇ ਸੋਚ ਰਹੇ ਹਾਂ, ਪਰੇਸ਼ਾਨ ਸਾਰੇ ਐਸੇ ਵਿੱਚ ਹੈ। ਛੋਟੇ ਛੋਟੇ ਬੱਚਿਆਂ ਨੂੰ ਵੀ ਦੇਖੋ, ਆਪਣਾ ਕਰੀਅਰ ਸੈੱਟ ਕਰਨਾ ਹੈ। ਸਾਨੂੰ ਤੁਹਾਨੂੰ ਇਹਨਾਂ ਉਮਰਾਂ ਵਿੱਚ ਨੌਲੇਜ ਵੀ ਨਹੀਂ ਸੀ। ਪਰੇਸ਼ਾਨੀ ਸਾਡੇ ਇੱਥੇ ਸੈਲਫ ਕ੍ਰੀਏਟਿਡ ਹੈ, ਕਿਉਂਕਿ ਅਸੀਂ ਪ੍ਰੈਜ਼ੈਂਟ ਇੰਜੋਏ ਕਰਨ ਦੀ ਬਜਾਏ ਅਸੀਂ ਫਿਊਚਰ ਨੂੰ ਦੇਖ ਰਹੇ ਹਾਂ ਤੇ ਪਾਸਟ ਚੋਂ ਨਿਕਲ ਨਹੀਂ ਪਾ ਰਹੇ ਹਾਂ, ਹਨਾ? ਜਿਸ ਕਾਰਨ ਸਾਡਾ ਕੇਤੂ ਵੀ ਡਿਸਟਰਬ ਹੋ ਜਾਂਦਾ ਹੈ, ਮਨ ਦੁਖੀ ਰਹਿੰਦਾ ਹੈ। ਇਸ ਲਈ ਇਸ ਯੁੱਗ ਦੇ ਵਿੱਚ ਜੇਕਰ ਤੁਸੀਂ ਚਾਹੁੰਦੇ ਹੋ ਨਾ ਤੁਸੀਂ ਖੁਸ਼ ਰਹੋ, ਸਕੂਨ ਦੇ ਵਿੱਚ ਰਹੋ, ਆਪਣੇ ਰਾਹੂ ਕੇਤੂ ਨੂੰ ਸੈਟਲਡ ਰੱਖੋ।
ਮੈਮ, ਗੱਲ ਕਰਾਂਗੇ ਗ੍ਰਹਿ ਦਸ਼ਾ ਦੀ। ਤੁਸੀਂ ਗੱਲ ਕਰ ਰਹੇ ਹੋ, ਆਪਣੇ ਰਹਿ ਗ੍ਰਹਿ ਦਸ਼ਾ ਨੂੰ ਸੈੱਟ ਕਰਨ ਦੇ ਲਈ ਇਨਸਾਨ ਨੂੰ ਕਿਹੜੀਆਂ ਚੀਜ਼ਾਂ ਆਸਾਨ ਤਰੀਕੇ ਨਾਲ ਕਰਨੀਆਂ ਚਾਹੀਦੀਆਂ ਜਿਸ ਦੇ ਨਾਲ ਉਹਦੇ ਗ੍ਰਹਿ ਵੀ ਸੈੱਟ ਰਹਿਣਗੇ, ਉਹਦੇ ਕੰਮ ਵੀ ਬਣਨਗੇ, ਜਾਂ ਫਿਰ ਜਿਹੜੀ ਵੀ ਉਹਨਾਂ ਦੇ ਮਨ ਦੇ ਵਿੱਚ ਦੁਵਿਧਾ ਚੱਲ ਰਹੀ ਹੈ ਉਹ ਸ਼ਾਂਤ।
ਸਭ ਤੋਂ ਪਹਿਲੇ ਤਾਂ ਮੈਂ ਸਾਰੇ ਵਿਊਵਰਸ ਨੂੰ ਹੈ ਨਾ ਦੋ ਤੁਹਾਡੇ ਇਸ ਸਵਾਲ ਦਾ ਜਵਾਬ ਪਹਿਲੇ ਹੀ ਦੇ ਚੁੱਕੀ ਹਾਂ। ਮੈਂ ਉਹਨਾਂ ਨੂੰ ਤੁਹਾਨੂੰ ਸਭ ਨੂੰ ਦੱਸਿਆ ਬੇਟਾ ਕਿ ਆਪਣੇ ਬਰਥ ਟਾਈਮਿੰਗਸ ਤੇ ਪਾਠ ਕਰੋ, ਪਹਿਲੀ ਚੀਜ਼। ਦੂਸਰੀ ਚੀਜ਼, ਆਪਣੇ ਘਰ ਤੋਂ ਹੀ ਆਪਣੇ ਗ੍ਰਹਿਾਂ ਨੂੰ ਸੈੱਟ ਕਰੋ, ਸੋ that ਤੁਹਾਨੂੰ ਇਸ ਚੀਜ਼ ਬਾਰੇ ਦਿੱਕਤ ਨਾ ਆਏ। ਤੁਸੀਂ ਆਪਣੇ ਗ੍ਰਹਿ, ਤੁਸੀਂ ਕਿਹਾ ਸੀ ਕਿੱਦਾਂ ਠੀਕ ਰੱਖ ਸਕਦੇ ਹਾਂ, ਆਪਣੇ ਘਰ ਤੋਂ ਸ਼ੁਰੂਆਤ ਕਰੋ ਤੇ ਆਪਣੇ ਬਰਥ ਟਾਈਮਿੰਗਸ ਤੇ ਪਾਠ ਕਰੋ। ਤੇ ਜ਼ਿੰਦਗੀ ਦੇ ਵਿੱਚ ਮੈਂ ਸਭ ਨੂੰ ਕਹਾਂਗੀ, ਲੋਕਾਂ ਨੂੰ ਅੱਜ ਦੇ ਟਾਈਮ ਵਿੱਚ ਲੱਗੀ ਜਾ ਰਿਹਾ ਹੈ ਕਿ ਕੰਮ ਕਰੋ, ਪਾਠ ਕਰਨਾ ਕੋਈ ਗੱਲ ਨਹੀਂ, ਕਰ ਲਾਂਗੇ, ਸ਼ਾਮੀ ਕਰ ਲਾਂਗੇ, ਅੱਜ ਸਵੇਰੇ ਨਹੀਂ ਕਰ ਪਾਏ, ਕੋਈ ਗੱਲ ਨਹੀਂ, ਕੱਲ੍ਹ ਕਰ ਲਾਂਗੇ, ਪਾਠ ਕਰ ਲਾਂਗੇ। ਕਲਯੁਗ ਦਾ ਇੱਕੋ ਸਹਾਰਾ ਹੈ ਨਾਮ ਜਪ। ਜਿੰਨਾ ਜ਼ਿਆਦਾ ਨਾਮ ਜਪ ਕਰੋਗੇ, ਨਹੀਂ ਮੰਦਰ ਕਈ ਵਾਰ ਜਾਇਆ ਜਾਂਦਾ, ਨਾ ਜਾਓ, ਨਹੀਂ ਗੁਰਦੁਆਰੇ ਜਾਇਆ ਜਾਂਦਾ, ਨਾ ਜਾਓ, ਜਿਹੜੇ ਵੀ ਧਰਮ ਤੇ ਹੋ, ਜਿਹੜੇ ਵੀ ਆਪਣੇ ਤੁਸੀਂ ਡਾਈਟੀ ਦੀ ਪਲੇਸ ਤੇ ਨਹੀਂ ਜਾਇਆ ਜਾਂਦਾ, ਨਾ ਜਾਓ, ਬਟ ਕਲਯੁਗ ਦਾ ਇੱਕੋ ਇੱਕ ਆਸਰਾ ਹੈ ਨਾਮ ਜਪ। ਨਾਮ ਜਪ ਬਿਲਕੁਲ ਨਾ ਭੁੱਲੋ। ਆਪਣੀ ਆਤਮਾ ਨੂੰ ਐਦਾਂ ਦੀ ਆਦਤ ਪਾ ਲਓ ਹਰ ਸਮੇਂ, ਜਿਵੇਂ ਮੇਰੀ ਆਤਮਾ ਚੌਵੀ ਘੰਟੇ ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ ਬੋਲਦੀ ਰਹਿੰਦੀ ਹੈ, ਤੁਸੀਂ ਐਦਾਂ ਦੀ ਆਦਤ ਪਾ ਲਓ, ਕੋਈ ਨਾ ਕੋਈ ਚੀਜ਼ ਉਹਨੂੰ ਆਟੋਮੈਟਿਕਲੀ ਆਦਤ ਪੈ ਜਾਵੇ ਤੇ ਰਟ ਜਾਵੇ।
ਮੈਮ, ਵਿਆਹ ਸ਼ਾਦੀ ਦੀ ਗੱਲ ਕਰਾਂਗੇ। ਸਾਡੇ ਹਿੰਦੂ ਕਲਚਰ ਦੇ ਵਿੱਚ ਬਹੁਤ ਹੀ ਦੇਖਿਆ ਜਾਂਦਾ ਹੈ ਕਿ ਵਿਆਹ ਤੋਂ ਪਹਿਲਾਂ ਕੁੰਡਲੀਆਂ ਮਿਲਾਈ ਜਾਂਦੀਆਂ, ਡੇਟ ਆਫ ਬਰਥ ਮਿਲਾਏ ਜਾਂਦੇ ਆ। ਉਹਨਾਂ ਦੇ ਵਿਆਹ ਦੇ ਉੱਤੇ ਵੀ ਇਸ ਚੀਜ਼ ਦਾ ਅਸਰ ਹੁੰਦਾ ਹੈ?
ਬਹੁਤ ਹੀ ਪਿਆਰਾ ਕੁਐਸਚਨ ਹੈ, ਬਹੁਤ ਹੀ ਪਿਆਰਾ ਕੁਐਸਚਨ ਹੈ। ਬੜੇ ਲੋਕਾਂ ਨੇ ਇਸ ਕੁਐਸਚਨ ਦੇ ਉੱਤੇ ਮੈਨੂੰ ਸਵਾਲ ਵੀ ਕੀਤੇ ਤੇ ਮੈਨੂੰ ਹਮੇਸ਼ਾ ਇਹ ਮੇਰਾ ਹਮੇਸ਼ਾ ਪਿਆਰਾ ਕੁਐਸਚਨ ਰਿਹਾ। ਕੁੰਡਲੀ ਮਿਲਾਨ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਉਹਦੇ ਵਿੱਚ ਸਿਰਫ ਦੋ ਲੋਕ ਨਹੀਂ ਮਿਲ ਰਹੇ, ਪਰਿਵਾਰਾਂ ਦਾ ਮਿਲਨ ਹੋ ਰਿਹਾ। ਜੇਕਰ ਕੁੰਡਲੀ ਮਿਲਾਨ ਕਰ ਲੋਗੇ, ਕੰਪੈਟੀਬਿਲਿਟੀ ਜਿਹਨੂੰ ਸਾਡੇ ਐਸਟ੍ਰੋਲੋਜੀ ਵਿੱਚ ਰਿਸਰਚ ਵਿੱਚ ਅਸੀਂ ਵਰਡ ਯੂਜ਼ ਕਰਨੇ ਆ, ਕੰਪੈਟੀਬਿਲਿਟੀ ਦਾ ਮਤਲਬ ਕੀ ਹੈ? ਕੰਪੈਟੀਬਿਲਿਟੀ ਦਾ ਮਤਲਬ ਹੀ ਇਹ ਹੈ ਕਿ ਤੁਸੀਂ ਆਪਣੇ ਆਪ ਦੇ ਪੂਰਕ ਹੋ ਜਾਂ ਨਹੀਂ ਹੋ। ਤੇ ਕੁੰਡਲੀ ਸਪੋਜ਼ ਜਿਵੇਂ ਅਸੀਂ ਗੱਲ ਕਰੀਏ ਨੌ ਗ੍ਰਹਿਾਂ ਦੀ, ਇੱਕ ਦੀ ਮੰਗਲ ਦੀ ਕੁੰਡਲੀ ਹੈ, ਇੱਕ ਦੀ ਸ਼ਨੀ ਦੀ ਕੁੰਡਲੀ ਹੈ, ਕਿੱਥੋਂ ਦੋਵਾਂ ਦੀ ਮਿਲ ਜਾਊਗੀ? ਉਹਨਾਂ ਦੀ ਕੰਪੈਟੀਬਿਲਿਟੀ ਹੀ ਨਹੀਂ ਮਿਲਣੀ। ਇੱਕ ਘਰ ਦੀ ਛੱਤ ਦੇ ਥੱਲੇ ਸਪੋਜ਼ ਚਾਰ ਤੋਂ ਪੰਜ ਲੋਕ ਰਹਿ ਰਹੇ ਨੇ, ਕੁਝ ਦੇ ਵਿਊ ਪੁਆਇੰਟਸ ਆਪਸ 'ਚ ਮੈਚ ਕਰਦੇ ਨੇ, ਕੁਝ ਦੇ ਵਿਊ ਪੁਆਇੰਟਸ ਮੈਚ ਨਹੀਂ ਕਰਦੇ, ਰਾਈਟ ਔਰ ਰੋਂਗ, ਹੈ ਨਾ? ਐਸੇ ਤਰ੍ਹਾਂ ਗ੍ਰਹਿਾਂ ਦਾ ਹੁੰਦਾ ਹੈ। ਨੌ ਗ੍ਰਹਿਾਂ ਦੇ ਵਿੱਚ ਕੁਝ ਗ੍ਰਹਿ ਆਪਸ ਵਿੱਚ ਦੋਸਤਾਨਾ ਵਿਵਹਾਰ ਰੱਖਦੇ ਨੇ, ਕੁਝ ਗ੍ਰਹਿ ਥੋੜੇ ਜਿਹੇ out of the way anti ਰਹਿੰਦੇ ਨੇ। ਇਸ ਲਈ ਕੰਪੈਟੀਬਿਲਿਟੀ ਜ਼ਿੰਦਗੀ ਵਿੱਚ ਦੋ ਲੋਕਾਂ ਦੀ ਨਹੀਂ, ਦੋ ਪਰਿਵਾਰਾਂ ਦੀ ਹੈ, ਜ਼ਰੂਰ ਕਰਾਓ। ਜੇਕਰ ਤੁਹਾਡੀ ਕੁੰਡਲੀ ਮਿਲਾਨ ਨਹੀਂ ਹੁੰਦਾ ਤੇ ਡੈਫੀਨਿਟਲੀ ਅਵੋਇਡ ਕਰੋ ਮੈਰਿਜ ਨੂੰ। ਨਹੀਂ ਤੇ ਤਾਂ ਹੀ ਅੱਜ ਕੱਲ੍ਹ ਲੋਕ ਕਹਿੰਦੇ ਨੇ ਆਪਾਂ ਨਹੀਂ ਮੰਨੀਦਾ, ਆਪਾਂ ਨਹੀਂ ਮੰਨੀਦਾ। ਬਾਅਦ ਵਿੱਚ ਐਸਟ੍ਰੋਲੋਜਰਸ ਕੋਲ ਇਸ ਲਈ ਆਉਂਦੇ ਨੇ, ਫਿਰ ਐਸਟ੍ਰੋਲੋਜਰ ਕਹਿੰਦਾ ਕੁੰਡਲੀ ਤੇ ਮਿਲਦੀ ਨਹੀਂ ਜੀ, ਤਲਾਕ ਹੋਣਾ ਨਿਸ਼ਚਿਤ ਹੈ। ਫਿਰ ਤੁਸੀਂ ਪਹਿਲੇ ਹੀ ਕੁੰਡਲੀਆਂ ਮਿਲਾਓ, ਇਹ ਜ਼ਰੂਰੀ ਹੈ।
ਤੇ ਇਹ ਕੁੰਡਲੀਆਂ ਦੇ ਵਿੱਚ ਜਿਹੜੇ ਦੋਸ਼ ਹੁੰਦੇ ਆ, ਵਿਆਹ ਤਾਂ ਪਤੀ ਪਤਨੀ ਦੀ ਕੁੰਡਲੀ ਤਾਂ ਮਿਲ ਜਾਂਦੀ ਹੈ, ਲੇਕਿਨ ਬਾਅਦ ਦੇ ਵਿੱਚ ਕੋਈ ਦੋਸ਼ ਨਿਕਲ ਆਉਂਦਾ ਅਲੱਗ ਤਰੀਕੇ ਦਾ, ਨਾੜੀ ਦੋਸ਼ ਕਹਿੰਦੇ ਸ਼ਾਇਦ ਉਹਨੂੰ, ਹੋਰ ਵੀ ਕਿਹੜੇ ਤਰੀਕਾ ਦੇ ਦੋਸ਼ ਹੁੰਦੇ ਆ, ਉਹਨਾਂ ਦੀ ਕੀ ਚੀਜ਼ ਕਿੰਨੀ ਕੁ ਉਹਨਾਂ ਦੀ ਵੀ ਮਹੱਤਵਤਾ ਹੈਗੀ?
ਪੂਰੀ ਮਹੱਤਵਤਾ ਹੈ ਬੇਟਾ। ਤੁਸੀਂ ਕਿਹਾ ਕੁਝ ਦੋਸ਼ ਵਿਆਹ ਤੋਂ ਬਾਅਦ ਨਿਕਲ ਆਉਂਦੇ ਨੇ, ਵਿਆਹ ਤੋਂ ਬਾਅਦ ਨਹੀਂ ਨਿਕਲਦੇ। ਕੋਈ ਵੀ ਸਿਆਣਾ ਐਸਟ੍ਰੋਲੋਜਰ ਜਾਂ ਜੋਤਿਸ਼ੀ ਉਹ ਦੋਸ਼ ਜਦੋਂ ਅਸੀਂ ਤੁਸੀਂ ਆਪਣੀ ਜਾਂ ਕਿਸੇ ਦੀ ਕੁੰਡਲੀਆਂ ਦੋ ਪਰਸਨਸ ਦੇ ਮਿਲਾਨ ਕਰਾਉਣ ਲੈ ਕੇ ਗਏ ਹੋ ਨਾ, ਉਦੋਂ ਹੀ ਦੋਸ਼ ਉਹਨਾਂ ਨੂੰ ਦਿਖ ਜਾਂਦੇ ਨੇ, ਠੀਕ ਹੈ ਨਾ? ਉਹ ਦੋਸ਼ ਉਦੋਂ ਹੀ ਕੱਟਣੇ ਜ਼ਰੂਰੀ ਹੈ। ਜੇ ਨਹੀਂ ਕੱਟੇ ਨਾ ਤੇ ਡੈਫੀਨੇਟਲੀ ਤੁਹਾਡੀ ਕੰਪੈਟੀਬਿਲਿਟੀ ਨਹੀਂ ਹੈ, ਜਾਂ ਤੁਹਾਡੇ ਵਿਚਾਰਧਾਰਾ ਨਹੀਂ ਮਿਲੇਗੀ, ਸਟਰਗਲਡ ਲਾਈਫ ਰਹੇਗੀ ਜਾਂ ਡਿਵੋਰਸ ਹੋ ਜਾਣਗੇ। ਕਿਉਂਕਿ ਪਹਿਲੇ ਵੀ ਇਹ ਚੀਜ਼ਾਂ ਲੋਕੀ ਕਹਿੰਦੇ ਨੇ ਪਹਿਲੇ ਤਾਂ ਕੁਝ ਨਹੀਂ ਹੁੰਦਾ ਸੀ। ਪਹਿਲੇ ਲੋਕਾਂ ਵਿੱਚ ਸਬਰ ਸੰਤੋਖ ਸੀਗਾ, ਸੰਯਮ ਸੀਗਾ। ਅੱਜ ਕੱਲ੍ਹ ਕੁੜੀਆਂ ਵਿੱਚ ਵੀ ਓਨਾ ਕੋਈ ਸਬਰ ਸੰਤੋਖ ਹੈ ਤੇ ਆਦਮੀਆਂ ਵਿੱਚ ਵੀ ਓਨਾ ਕੋਈ ਸਬਰ ਸੰਤੋਖ ਹੈ। ਇਸ ਲਈ ਪੇਸ਼ੈਂਸ ਲੈਵਲ ਖਤਮ ਹੋਣ ਕਾਰਨ ਚੀਜ਼ਾਂ ਵਿੱਚ ਪ੍ਰੋਬਲਮਸ ਆ ਰਹੀਆਂ, ਡਿਸਟਰਬੈਂਸਸ ਲਾਈਫ ਵਿੱਚ ਕ੍ਰੀਏਟ ਹੋ ਰਹੀਆਂ।
ਮਾਤਾ ਪਿਤਾ ਦੇ ਜਨਮ ਤਿਥੀ ਦੇ ਨਾਲ ਬੱਚੇ ਦੀ ਜਨਮ ਤਿਥੀ ਦਾ ਕੋਈ ਕਨੈਕਸ਼ਨ ਹੁੰਦਾ?
ਬਿਲਕੁਲ ਹੁੰਦਾ ਜੀ, ਬਹੁਤ ਸੋਹਣਾ ਕੁਐਸਚਨ ਹੈ। ਸਿਰਫ ਬੱਚੇ ਦਾ ਕੀ, ਪੂਰੇ ਪਰਿਵਾਰ ਦਾ ਹੁੰਦਾ। ਇੱਕ ਕੁੰਡਲੀ, ਇੱਕ ਜਾਤਕ ਦੀ ਕੁੰਡਲੀ ਦੇ ਵਿੱਚ ਅਸੀਂ ਪੂਰੇ ਕੁਟੁੰਬ ਦੀ ਕੁੰਡਲੀ ਕੱਢ ਸਕਦੇ ਹਾਂ, ਉਹਦੇ ਨਾਨਕੇ, ਦਾਦਕੇ, brother, younger sibling, elder sibling की, यहाँ तक कि उसके दोस्तों की और यहाँ तक कि उसके दुश्मनों के बारे में भी हम कुंडली से विश्लेषण कर सकते हैं।
ਮਤਲਬ ਇੱਕ ਬੰਦੇ ਦੇ ਜਨਮ ਡੇਟ ਦੇ ਨਾਲ ਉਹਦੇ ਜੀਵਨ ਨਾਲ ਜੁੜੀ ਹਰ ਇੱਕ ਚੀਜ਼ ਦਾ ਅਸੀਂ ਨਿਚੋੜ ਕੱਢ ਸਕਦੇ ਹਾਂ, ਉਹਨੂੰ ਦੇਖ ਸਕਦੇ।
ਬਿਲਕੁਲ, ਉਹਦੀ ਪੜ੍ਹਾਈ ਕਿੰਨੀ ਕੁ ਕਰੇਗਾ, ਗ੍ਰੈਜੂਏਸ਼ਨ, ਮਾਸਟਰਸ। ਕਈ ਲੋਕ ਬਹੁਤ ਪੜ੍ਹੇ ਲਿਖੇ ਹੁੰਦੇ ਨੇ, ਬਚਪਨ 'ਚ ਹੀ ਲੋਕ ਕਹਿੰਦੇ ਨੇ ਇਹਨੇ ਤੇ ਪੰਡਤ ਜੀ ਨੇ ਪਹਿਲੇ ਹੀ ਕਿਹਾ ਸੀ ਇਹ ਪੀਐਮ ਬਣੇਗਾ, ਲੋਕ ਬਣ ਜਾਂਦੇ ਨੇ, ਹੈ ਨਾ? ਡਾਕਟਰ ਬਣੇਗਾ, ਇੰਜੀਨੀਅਰ ਬਣੇਗਾ। Definitely we can study everything. ਇਹ ਇੱਕ ਕਿਤਾਬ ਹੈ ਬੇਸਿਕਲੀ, ਜਿਵੇਂ ਤੁਸੀਂ ਹਰ ਤਰ੍ਹਾਂ ਦੀ ਕਿਤਾਬ ਪੜ੍ਹਦੇ ਹੋ, ਕੁੰਡਲੀ ਇੱਕ ਕਿਤਾਬ ਹੈ, ਉਹਦੇ ਵਿੱਚ ਤੁਹਾਡੀ ਜ਼ਿੰਦਗੀ ਦੀ ਕਿਤਾਬ ਹੈ। ਲੋਕ ਕਹਿੰਦੇ ਨੇ ਸਾਡੀ ਕੁੰਡਲੀ ਨਹੀਂ ਪਤਾ ਬਣੀ ਹੋਈ ਜੀ, ਸਾਡੇ ਸਾਨੂੰ ਡੇਟ ਆਫ ਬਰਥ ਪਤਾ ਹੈ। ਮੇਰੇ ਹਿਸਾਬ ਦੇ ਨਾਲ ਇਹ ਜ਼ਿੰਦਗੀ ਦੀ ਕਿਤਾਬ ਹੈ। ਇਹ ਕਿਤਾਬ ਜੇ ਤੁਸੀਂ ਆਪਣੇ ਕੋਲ ਆਪਣੀ ਕਿਤਾਬ ਨਹੀਂ ਨਾ ਰੱਖੀ ਤੇ ਜ਼ਿੰਦਗੀ ਵਿੱਚ ਤੁਸੀਂ ਬਹੁਤ ਜ਼ਿਆਦਾ ਪ੍ਰੋਬਲਮਸ ਆਪਣੇ ਲਈ ਕ੍ਰੀਏਟ ਕਰ ਰਹੇ ਹੋ। ਰੀਜ਼ਨ ਹੈ, ਇਸ ਕਿਤਾਬ ਦਾ ਵਿਸ਼ਲੇਸ਼ਣ ਹੋਣਾ ਵੀ ਜ਼ਰੂਰੀ ਹੈ ਤੇ ਇਸ ਕਿਤਾਬ ਦੇ ਰਾਹੀਂ ਤੁਸੀਂ ਜੇਕਰ ਇਹਨੂੰ ਫੜ ਕੇ ਵੀ ਪਾਠ ਕਰੋ ਨਾ, ਤੁਹਾਡੇ ਗ੍ਰਹਿਾਂ ਦੀ ਸ਼ਾਂਤੀ ਲਈ ਇਹ ਵੀ ਬਹੁਤ ਅੱਛੇ ਰਿਜ਼ਲਟਸ ਦਿੰਦਾ।
ਤੇ ਮੈਮ, ਕਈ ਲੋਕ ਹੁੰਦੇ ਜਿਨ੍ਹਾਂ ਨੂੰ ਆਪਣਾ ਡੇਟ ਆਫ ਬਰਥ ਹੀ ਨਹੀਂ ਕਨਫਰਮ ਹੁੰਦਾ। ਮਤਲਬ ਜੇ ਮੈਂ ਆਪਣੀ ਗੱਲ ਕਰਾਂ, ਮੇਰੇ ਵਿੱਚ ਵੀ ਦੋ ਥੋੜ੍ਹੀ ਜਿਹੀ ਕਨਫਿਊਜ਼ਨ ਹੈ ਕਿ ਚੌਵੀ, ਉਨੱਤੀ ਦੇ ਵਿੱਚ ਮੇਰੇ ਪੇਰੈਂਟਸ ਨੂੰ ਸੀਗੀ ਕਨਫਿਊਜ਼ਨ। ਉਹਨਾਂ ਦੇ ਲਈ ਕੀ ਸੋਲਿਊਸ਼ਨ ਹੈਗਾ?
ਉਹਨਾਂ
ਕਿਉਂਕਿ ਤੁਹਾਨੂੰ ਪਤਾ ਹੀ ਨਹੀਂ ਕਿ ਤੁਹਾਡੀ ਡੇਟ ਆਫ ਬਰਥ ਕੀ ਹੈ, ਫਿਰ ਤੁਹਾਨੂੰ ਕਿਵੇਂ ਪਤਾ ਚੱਲੇਗਾ ਕਿ ਤੁਹਾਡੀ ਜ਼ਿੰਦਗੀ 'ਚ ਚੱਲਣਾ ਕੀ?
ਸਭ ਤੋਂ ਬਹੁਤ ਹੀ ਸੋਹਣਾ ਕੁਐਸਚਨ ਹੈ। ਇਹ ਕੁਐਸਚਨ ਮੇਰੇ ਕੋਲ ਬਹੁਤ ਲੋਕਾਂ ਨੇ ਪੁੱਛਿਆ। ਬੇਸਿਕਲੀ ਇਹ ਕੁਐਸਚਨ ਦਾ ਜਵਾਬ ਇਹ ਹੀ ਹੈ, ਜੇਕਰ ਤੁਹਾਡੇ ਕੋਲ ਤੁਹਾਡੀ ਜਨਮ ਤਰੀਕ ਨਹੀਂ ਹੈ, ਜਿਨ੍ਹਾਂ ਕੋਲ ਜਨਮ ਤਰੀਕ ਨਹੀਂ ਹੈ, ਉਹ ਸਾਡੀ ਰਹੱਸਮਈ ਬਹੁਤ ਸੋਹਣੀ ਦੁਨੀਆ ਟੈਰੋ ਕਾਰਡ ਦੀ ਦੁਨੀਆ ਵਿੱਚ ਆਉਂਦੇ ਨੇ। ਜੇਕਰ ਜੋਤਿਸ਼ ਦੇ ਗੱਲ ਵਿੱਚ ਗੱਲ ਕਰੀਏ, ਉਹਦੇ ਵਿੱਚ ਪ੍ਰਸ਼ਨ ਕੁੰਡਲੀ ਲਗਾਈ ਜਾਂਦੀ ਹੈ। ਜਾਂ ਪ੍ਰਸ਼ਨ ਕੁੰਡਲੀ ਲਗਾਓ ਜਾਂ ਇਹ ਸਾਡੀ ਬਹੁਤ ਸੋਹਣੀ ਰਹੱਸਮਈ ਦੁਨੀਆ ਟੈਰੋ ਕਾਰਡ ਦੀ ਜਿਹੜੀ ਦੁਨੀਆ ਨਾ, ਇਹਦੇ ਵਿੱਚ ਤੁਹਾਨੂੰ ਸਿਰਫ ਤੇ ਸਿਰਫ ਬੇਟਾ ਨਾਮ ਚਾਹੀਦਾ। ਇਹਦੇ ਵਿੱਚ ਪਿਕਚਰਸ ਬਣੀਆਂ ਹੋਈਆਂ। ਇਹ ਪਿਕਚਰਸ ਤੁਸੀਂ ਪਿਕਚਰ ਕੰਪੋਜੀਸ਼ਨ ਦੀ ਫਾਰਮ ਵਿੱਚ ਦੇਖ ਕੇ, ਪ੍ਰੋਪਰ ਔਰਾ ਨਾਲ ਮੈਚ ਕਰਕੇ past, present, future, everything like an astrology detect ਕਰ ਸਕਦੇ ਹੋ।
ਐਸਟ੍ਰੋਲੋਜੀ ਦੀ ਜੇਕਰ ਗੱਲ ਕਰੀਏ, ਟੈਰੋ ਕਾਰਡ ਰੀਡਰ ਔਰ ਇੱਕ ਜੋਤਿਸ਼ ਦੇ ਵਿੱਚ ਕਿੰਨਾ ਫਰਕ ਹੈ?
ਟੈਰੋ ਕਾਰਡ ਰੀਡਰ ਐਂਡ ਜੋਤਿਸ਼ੀ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਹੈ, because these both studies are part of occult science. ਤੁਸੀਂ ਸਕੂਲ ਜਾਂਦੇ ਸੀ, ਸਾਇੰਸ, ਮੈਥ, ਸੋਸ਼ਲ ਵਿੱਚ ਕੀ ਫਰਕ ਸੀਗਾ? ਆਪਣੇ ਆਪਣੇ ਲੈਵਲ ਤੇ ਤਿੰਨੋਂ ਸਬਜੈਕਟ ਬਹੁਤ ਅੱਛੇ ਸੀ। ਕਿਸੇ ਦਾ ਕਿਸੇ ਵਿੱਚ ਇੰਟਰਸਟ, ਕਿਸੇ ਦਾ ਕਿਸੇ ਵਿੱਚ ਇੰਟਰਸਟ। ਐਸ ਕੋਈ ਵੀ ਸਟੱਡੀ ਹੈ ਓਕਲਟ ਸਾਇੰਸ ਦੀ, ਕੋਈ ਮਹਾਵਾਸਤੂ ਹੈ ਜਾਂ ਅੰਕ ਜੋਤਿਸ਼ ਹੈ, ਟੈਰੋ ਕਾਰਡ ਹੈ ਜਾਂ ਜੋਤਿਸ਼ੀ ਹੈ, ਇਹਨਾਂ ਦੇ ਵਿੱਚ ਜਾਂ ਸਵਰ ਵਿਗਿਆਨ ਵੀ ਹੈ, ਇਹਨਾਂ ਦੇ ਵਿੱਚ ਕੋਈ ਫਰਕ ਨਹੀਂ ਹੈ। ਇਹ ਹਰ ਇੱਕ ਦੀ ਆਪਣੀ ਆਪਣੀ ਮਾਸਟਰੀ ਹੈ।
ਪਰ ਕਿਹਾ ਜਾਂਦਾ ਹੈ ਕਿ ਵਾਸਤੂ ਸ਼ਾਸਤਰ ਦੇ ਜਿਹੜੇ ਗਿਆਨੀ ਹੁੰਦੇ ਆ ਔਰ ਜਿਹੜੇ ਟਾਰੋ ਕਾਰਡ ਰੀਡਰ ਹੁੰਦੇ ਆ, ਇਹਨਾਂ ਵਿੱਚ ਕਾਫੀ ਫਰਕ ਹੁੰਦਾ। ਵਾਸਤੂ ਸ਼ਾਸਤਰ ਦੇ ਗਿਆਨੀ ਹੰਡਰਡ ਪਰਸੈਂਟ ਤੁਹਾਨੂੰ ਤੁਹਾਡੀ ਜ਼ਿੰਦਗੀ ਦੇ ਬਾਰੇ ਦੱਸਣਗੇ ਔਰ ਟੈਰੋ ਕਾਰਡ ਰੀਡਰਸ ਜਿਹੜੇ ਨੇ ਉਹ ਨੱਬੇ ਪਚਾਨਵੇਂ ਪਰਸੈਂਟ ਤੱਕ ਦੱਸ ਸਕਦੇ।
ਦੇਖੋ ਜੀ, ਵਾਸਤੂ ਸ਼ਾਸਤਰ ਇੱਕ ਡਿਫਰੈਂਟ ਹੀ ਕਨਸੈਪਟ ਹੈ। ਵਾਸਤੂ ਸ਼ਾਸਤਰ ਬੇਸਿਕਲੀ ਦੀਵਾਰਾਂ ਦੇ ਨਾਲ ਇਨਸਾਨ ਦਾ ਔਰਾ ਮੈਚ ਕਰਨਾ।
ਮੈਮ, ਇੱਕ ਐਸਟ੍ਰੋਲੋਜਰ ਔਰ ਇੱਕ ਟੈਰੋ ਕਾਰਡ ਰੀਡਰ ਦੇ ਵਿੱਚ ਕਿੰਨਾ ਕੁ ਫਰਕ ਹੈ? ਕਿਉਂਕਿ ਕਿਹਾ ਜਾਂਦਾ ਹੈ ਕਿ ਟੈਰੋ ਕਾਰਡ ਰੀਡਰ ਜਿਹੜਾ ਆ ਨੱਬੇ ਪਰਸੈਂਟ ਤੱਕ ਤੁਹਾਡੀ ਜ਼ਿੰਦਗੀ ਦੇ ਜਿਹੜੇ ਪਹਿਲੂ ਆ ਉਹਨਾਂ ਬਾਰੇ ਦੱਸ ਸਕਦਾ ਹੈ ਤੇ ਜਿਹੜਾ ਐਸਟ੍ਰੋਲੋਜਰ ਹੈ ਉਹ ਹੰਡਰਡ ਪਰਸੈਂਟ ਤੱਕ ਤੁਹਾਨੂੰ ਰਿਜ਼ਲਟ।
देखो जी, एक एस्ट्रोलॉजर यानी कि ज्योतिषी और टैरो कार्ड रीडर, मैंने पहले भी कहा दोनों हमारे ऑकल्ट साइंस का पार्ट है और इस ऑकल्ट साइंस के पार्ट होने के कारण मेरे लिए दोनों सर्वप्रिय हैं। और अगर बात करें एस्ट्रोलॉजी और ज्योतिषी में फ़र्क क्या है, मैं तो वैसे दोनों ही करती हूँ। एक एस्ट्रोलॉजर को आपका पूरा कुंडली विश्लेषण करने के लिए आपकी डेट ऑफ बर्थ चाहिए, proper date, time, year, month, place, और एक टैरो कार्ड रीडर को सिर्फ और सिर्फ आपका नाम चाहिए। और जैसे कि आपने कहा वो हंड्रेड परसेंट प्रेडिक्शन देता है, वो नाइन्टी और नाइन्टी फाइव, ये कहना मेरे लिए तो बिल्कुल गलत है, because अगर आप मेरे क्लाइंट रिव्यू देखें ना तो मेरे लाइव ज़्यादा टैरो कार्ड के ऊपर जाते हैं और लाइव में ही रिव्यूज़ मेरे टैरो कार्ड के लोगों ने हंड्रेड परसेंट दिए हैं। और मैं ये कहूँगी कोई फ़र्क नहीं है, अपनी इंट्यूशन पावर के ऊपर है, आपकी भगवान के साथ कितनी लगाव है, जुड़ाव है। क्योंकि मैंने हमेशा माना है कोई भी इंसान जो ऑकल्ट साइंस के साथ जुड़ गया है, जो भी ज्योतिषी जुड़ गया है, वो एक आम इंसान, एक जातक, एक नेटिव और भगवान के बीच का इंटरमीडिएटर है। क्योंकि जातक खुद भगवान से जवाब नहीं ले सकता, इसलिए उसको भगवान ने एक एस्ट्रोलॉजर एक दान की फॉर्म में दे दी है।
ਮੈਮ, ਉਹਨਾਂ ਲੋਕਾਂ ਨੂੰ ਕੀ ਤੁਹਾਡੇ ਵੱਲੋਂ ਸੁਝਾਅ ਹੈ ਜੋ ਕਿ ਜ਼ਿੰਦਗੀ ਦੀਆਂ ਮੁਸ਼ਕਿਲਾਂ ਤੋਂ ਅੱਕ ਕੇ ਕਈ ਵਾਰੀ ਗਲਤ ਬੰਦਿਆਂ ਦੇ ਹੱਥੀਂ ਚੜ੍ਹ ਜਾਂਦੇ, ਜਿਵੇਂ ਕਿ ਅ, ਬਾਬਿਆਂ ਦੇ ਹੱਥੀਂ ਜਾਂ ਫਿਰ ਕਈ ਹੋਰ ਤਰ੍ਹਾਂ ਦੇ ਪਖੰਡੀ ਲੋਕ ਜਿਹੜੇ ਕਿ ਕਹਿੰਦੇ ਆ ਕਿ ਤੁਸੀਂ ਸਾਡੇ ਕੋਲ ਆਓ, ਸਾਨੂੰ ਇਹ ਕਰੋ, ਸਾਡੇ ਨਾਲ ਮਤਲਬ ਕਿ ਸਾਨੂੰ ਚੜਾਓ ਕੁਛ ਜਾਂ ਫਿਰ ਕਿਸੇ ਤੇ ਦਾਨ ਪੁੰਨ ਕਰੋ, ਕੁਛ ਅਲੱਗ ਤਰ੍ਹਾਂ ਦੀਆਂ ਚੀਜ਼ਾਂ ਕਰੋ ਤਾਂ ਤੁਹਾਡਾ ਜਿਹੜਾ ਆ ਜੋ ਤੁਹਾਡੀਆਂ ਪ੍ਰੋਬਲਮਸ ਆ ਉਹ ਹੱਲ ਹੋਣਗੀਆਂ, ਔਰ ਉਹਨਾਂ ਕਰਕੇ ਜਿਹੜੇ ਸਹੀ ਐਸਟ੍ਰੋਲੋਜਰ ਆ ਉਹ ਵੀ ਬਦਨਾਮ ਹੋ ਗਏ।
ਇਹ ਬਿਲਕੁਲ ਤੁਸੀਂ ਲਾਸਟ ਲਾਈਨ ਜਿਹੜੀ ਕਹੀ ਨਾ, ਉਹ ਮੈਂ ਗੱਲ ਬਹੁਤ ਲੋਕਾਂ ਨੂੰ ਕਹਿੰਦੀ ਹਾਂ ਕਿ ਬਿਲਕੁਲ ਕਿ ਸਹੀ ਐਸਟ੍ਰੋਲੋਜਰ, ਸਹੀ ਰਿਸਰਚਰ ਬਿਲਕੁਲ ਬਦਨਾਮ ਹੋ ਰਿਹਾ ਹੈ ਕੁਛ ਐਦਾਂ ਦੇ ਲੋਕਾਂ ਕਾਰਨ, ਹੈ ਨਾ। ਇਹ ਵਾਲੇ words as a into this field I can't use ਜਿਹੜੇ ਤੁਸੀਂ ਯੂਜ਼ ਕੀਤੇ, ਬਟ ਤੁਸੀਂ ਇਹ ਗੱਲ ਬਿਲਕੁਲ ਠੀਕ ਕਹੀ ਹੈ। ਇਹ ਇੱਕ ਜਾਤਕ ਦਾ, ਇੱਕ ਨੇਟਿਵ ਦਾ ਕਰਤੱਵ ਹੈ। ਅਸੀਂ ਸਿੰਪਲ ਇੱਕ ਸੂਟ ਲੈਣ ਲੇਡੀਜ਼ ਵੀ ਜਾਣ ਨਾ, ਦਸ ਦੁਕਾਨਾਂ ਦਸ ਸੂਟ ਖੁਲਵਾਈ ਦੇ ਨੇ, ਪਰ ਅਸੀਂ ਇੱਕ ਐਸਟ੍ਰੋਲੋਜਰ ਇੱਕ ਦੋ ਐਡਾਂ ਤੇ ਕਿੱਦਾਂ ਅਸੀਂ ਲੱਭ ਸਕਦੇ ਹਾਂ? ਤੁਹਾਨੂੰ ਚੰਗੀ ਤਰ੍ਹਾਂ ਆਪਣਾ ਐਸਟ੍ਰੋਲੋਜਰ ਲੱਭਣਾ ਹੈ, because ਇੱਕ ਐਸਟ੍ਰੋਲੋਜਰ ਤੁਹਾਡਾ ਵੇ ਟੂ ਲਾਈਫ ਹੈ, ਤੁਹਾਨੂੰ ਜ਼ਿੰਦਗੀ ਦੇ ਰਸਤੇ ਦਿਖਾਏਗਾ। ਜੇਕਰ ਤੁਹਾਨੂੰ ਉਹਦਾ ਦੱਸਿਆ ਹੋਇਆ ਰਸਤਾ ਸਮਝ ਆ ਗਿਆ ਤੇ ਤੁਸੀਂ ਬਹੁਤ ਤਰੱਕੀ ਤੇ ਜਾ ਸਕਦੇ ਹੋ। ਜੇਕਰ ਤੁਸੀਂ ਉਹਦੇ ਪਖੰਡ ਵਿੱਚ ਫਸ ਗਏ ਤੇ ਫਿਰ ਤੁਹਾਡੀ ਜ਼ਿੰਦਗੀ ਜ਼ਿਆਦਾ ਖਰਾਬ ਹੋ ਜਾਏਗੀ।
ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ।
ਬਹੁਤ ਬਹੁਤ ਧੰਨਵਾਦ ਤੁਹਾਡਾ ਮੇਰੇ ਕੋਲ ਆਉਣ ਲਈ ਤੇ ਮੈਨੂੰ ਇਸ ਟੀਵੀ ਤੇ ਲਿਆਉਣ ਲਈ।
ਸੋ ਇਹ ਸਨ ਸਾਡੇ ਨਾਲ ਰਿਤਿਕਾ ਮੈਮ, ਜਿਨ੍ਹਾਂ ਨੇ ਸਾਨੂੰ ਬਹੁਤ ਹੀ ਜ਼ਿਆਦਾ ਅ, ਮਹੱਤਵਪੂਰਨ ਜਾਣਕਾਰੀਆਂ ਦਿੱਤੀਆਂ ਜੋ ਸਾਡੇ ਜੀਵਨ ਨੂੰ ਲੈ ਕੇ ਸਾਡੇ ਲਈ ਬਹੁਤ ਜ਼ਰੂਰੀ ਹਨ ਕਿ ਸਾਡੀ ਡੇਟ ਆਫ ਬਰਥ ਸਾਡੇ ਲਈ ਕਿੰਨੀ ਜ਼ਰੂਰੀ ਹੈ। ਉਮੀਦ ਕਰਦੇ ਹਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਫਾਇਦੇਮੰਦ ਹੋਵੇਗੀ। ਇਹੋ ਜਿਹੀਆਂ ਹੋਰ ਵੀਡੀਓਜ਼ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਧੰਨਵਾਦ।